ਲਓ ਵੀ ਸੱਜਣੋ, 2 ਦਿਨ ਦੇ ਮੀਂਹ ਤੋਂ ਬਾਅਦ ਆਖਰਕਾਰ ਫੇਰ ਕੰਮ ਸਟਾਰਟ ਕਰਦੇ ਹੋਏ। Hey guys, nice to meet you ਸਾਰਿਆਂ ਨੂੰ। ਕਿੱਦਾਂ ਕਿਵੇਂ ਆਪਾਂ 2 ਦਿਨਾਂ ਬਾਅਦ ਮਿਲੇ ਹੁਣ ਆਪਾਂ ਹਨਾ। ਮੀਂਹ ਨੇ ਅੱਜ ਬਈ ਐਂ ਹੀ ਆ ਫਿਰ। ਇਹਨੂੰ ਏਸੀ ਨਹੀਂ ਚੰਗਾ ਲੱਗਦਾ, ਇਹਨੂੰ ਕੂਲਰ ਚੰਗਾ ਲੱਗਦਾ। ਕਹਿੰਦੀ ਪੁਰਾਣੇ ਜ਼ਮਾਨਿਆਂ ਨੂੰ ਚੇਤੇ ਕਰਦੀ ਹੈ ਤੂੰ ਵੀ, ਵੀ ਕਿੱਥੇ ਧਰੇਕਾਂ ਦੀ ਛਾਵੇਂ ਬਹਿ ਕੇ ਹੈ ਕੂਲਰ ਲੱਗਾ ਨਜ਼ਾਰੇ ਵੱਜੇ ਆ ਤੇ। ਨਹੀਂ ਨਹੀਂ ਮੰਮਾ, ਉਹਦੀ ਕੀ ਗੱਲ ਹੈ ਮਨਦੀਪ ਦੀ? ਹਾਂ ਆਹੋ, ਪ੍ਰੈਕਟੀਕਲ ਮਾਤਾ ਦੇ ਹੁੰਦਾ ਸਾਰੇ ਹੈਂ। ਪਾ ਦਿਓ ਉਂਗਲਾਂ ਦੇ ਪਟਾਕੇ। ਲੈ ਇੱਕਾ ਜੀ, ਹੁਣ ਰਿਲੈਕਸ ਹੋ ਗਏ ਨਾ ਮਾਦੇ। ਵੈਸੇ ਐਵੇਂ ਕਹਿ ਦੇ ਚੰਗਾ ਕੀਤਾ ਤੂੰ, ਇੱਕ ਕੁੜੀ ਆਪਣੇ ਘਰ ਚੋਂ ਬੰਦਾ ਇੱਕ ਡਾਕਟਰ ਬਣਾ ਲਿਆ ਤੁਸੀਂ ਹੈਂ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸੱਜਣੋ, 2 ਦਿਨ ਦੇ ਮੀਂਹ ਤੋਂ ਬਾਅਦ ਆਖਰਕਾਰ ਫੇਰ ਕੰਮ ਸਟਾਰਟ ਕਰਦੇ ਹੋਏ। Hey guys, nice to meet you ਸਾਰਿਆਂ ਨੂੰ। ਕਿੱਦਾਂ ਕਿਵੇਂ ਆਪਾਂ 2 ਦਿਨਾਂ ਬਾਅਦ ਮਿਲੇ ਹੁਣ ਆਪਾਂ ਹਨਾ। ਮੀਂਹ ਨੇ ਮਿਲਾ ਵਿਛੋੜੇ ਹੀ ਪਾ ਦੇ ਕੇ ਦੱਸ, ਉਹੀ ਤਾਂ ਗੱਲ ਆ। ਤੇ ਚਲੋ ਨੀਆਂ ਨੂੰਆਂ ਸੁੱਕ ਗਈਆਂ, ਇੱਕ ਵਾਰੀ ਪਾਣੀ ਫੇਰ ਜੀਰ ਗਿਆ ਤੇ ਕੰਮ ਹੁਣ ਫੇਰ ਸਟਾਰਟ ਆ। ਹੈਂ
ਅੱਜ ਗਰਮੀ ਧੂਆਂ ਕਢਾਊਗੀ।
ਨਹੀਂ ਕੀ ਕਹਿਨੀ ਆ? ਨਹੀਂ ਨਹੀਂ ਮੰਮਾ, ਉਹਦੀ ਕੀ ਗੱਲ ਹੈ ਮਨਦੀਪ ਦੀ? ਹਾਂ ਆਹੋ, ਪ੍ਰੈਕਟੀਕਲ ਮਾਤਾ ਦੇ ਹੁੰਦਾ ਸਾਰੇ। ਉਹਦੀ ਭਰਾਵਾ ਅੱਗੇ ਚੀਕ ਲਈ ਤੂੰ ਸੁਣੀ, ਲਾਗੇ ਬੱਲੇ ਦੇ ਚਾਰੇ ਪੰਜਾਂ ਘਰਾਂ ਨੇ ਸੁਣ ਲਈ ਹੋਣੀ ਵੀ ਇੱਧਰ ਪਤਾ ਨਹੀਂ ਕੀ ਹੋਇਆ ਈ। ਕਹਿੰਦੇ ਹੋਣੇ ਆ, ਉਹ ਹਰਜੀਤ ਦੇ ਵੀ ਮੈਨੂੰ ਲੱਗਦਾ ਉਹਨਾਂ ਦੀ। ਉਂਗਲਾਂ ਦੇ ਪਟਾਕੇ ਪਾ ਦਿਆਂ ਤੇਰੇ ਹੈਂ? ਪਾ ਦਿਓ ਉਂਗਲਾਂ ਦੇ ਪਟਾਕੇ। ਲੈ ਹਰਜੀਤ ਕੌਰ ਜੀ, ਹੁਣ ਰਿਲੈਕਸ ਹੋ ਗਏ ਨਾ ਮਾਦੇ। ਵੈਸੇ ਐਵੇਂ ਕਹਿ ਦੇ ਚੰਗਾ ਕੀਤਾ ਤੂੰ, ਇੱਕ ਕੁੜੀ ਆਪਣੇ ਘਰ ਚੋਂ ਬੰਦਾ ਇੱਕ ਡਾਕਟਰ ਬਣਾ ਲਿਆ ਤੁਸੀਂ ਹੈਂ। ਵਧੀਆ ਰਹਿ ਗਏ ਫਾਇਦੇ 'ਚ। ਅੱਜ ਹੀ ਪ੍ਰੈਕਟੀਕਲ ਕੀਤਾ ਇਹ ਤੇ ਮਾਤਾ ਵੇਖ ਲੈ, ਸਾਹ ਨਹੀਂ ਰਲਦੇ ਪਏ, ਸਾਹ ਨਾਲ ਸਾਹ ਨਹੀਂ ਰਲਦੇ। ਮੰਮੀ ਦੇ ਇੱਕ ਵਾਰੀ ਉੱਪਰ ਵਾਲੇ ਸਾਹ ਉੱਪਰ ਹੀ ਰਹਿ ਗਏ, ਥੱਲੇ ਵਾਲੇ ਥੱਲੇ ਹੀ ਰਹਿ ਗਏ। ਇਹਦੀ ਬੱਸ ਆਹ ਵੇਖ ਲੈ ਲੈ। ਹਾਂ ਕਿਉਂ?
ਇਹ ਹਰਜੀਤ ਕੌਰ ਜੀ, ਇਹਨੂੰ ਏਸੀ ਨਹੀਂ ਚੰਗਾ ਲੱਗਦਾ, ਇਹਨੂੰ ਕੂਲਰ ਚੰਗਾ ਲੱਗਦਾ। ਕਹਿੰਦੀ ਪੁਰਾਣੇ ਜ਼ਮਾਨਿਆਂ ਨੂੰ ਚੇਤੇ ਕਰਦੀ ਹੈ ਤੂੰ ਵੀ, ਵੀ ਕਿੱਥੇ ਧਰੇਕਾਂ ਦੀ ਛਾਵੇਂ ਬਹਿ ਕੇ ਹੈ ਕੂਲਰ ਲੱਗਾ ਨਜ਼ਾਰੇ ਬੰਦੇ ਆ ਤੇ। ਹਾਂ ਬਸ ਖਾ ਲਿਆ ਪੀ ਲਿਆ, ਟੌਰ ਨਾਲ ਧਰੇਕਾਂ ਦੀ ਛਾਵੇਂ ਸੌਂ ਲਿਆ, ਮਸਤ ਜ਼ਿੰਦਗੀ ਬਸ। ਹੋਰ ਸਾਨੂੰ ਕੀ ਲੈਣਾ ਦੇਣਾ ਦੁਨੀਆਦਾਰੀ ਤੋਂ, ਕਿ ਨਹੀਂ ਮਾਤੇ?
ਮੇਰੀ ਤਾਂ ਮਸਤ ਹੈਗੀ ਤੇ ਤੂੰ ਆਪਦਾ ਦੱਸ। ਮੈਨੂੰ ਵੀ ਲੋਕ ਵੇਂਹਦੇ ਤੇ ਤੈਨੂੰ ਵੀ ਲੋਕ ਵੇਂਹਦੇ ਵੀ ਕਿੰਨਾ ਕੁ ਕਰਦਾ ਤੂੰ।
ਲੈ ਓ ਓ ਕਿਉਂ ਵੇਂਦੇ? ਕੰਮ ਨਹੀਂ ਕਰੀਦਾ? ਮੈਂ ਕੰਮ ਨਹੀਂ ਕਰਦਾ?
ਅਗਲੇ ਪਹਿਲਾਂ ਹੀ ਕਹੀ ਜਾਂਦੇ ਮੋਟੇ ਨੂੰ ਕੰਮ 'ਚ ਦੱਸੋ ਚੰਗੀ ਤਰ੍ਹਾਂ, ਮੋਟਾ ਨਹੀਂ ਕੰਮ ਤੋਂ ਟਲਦਾ ਵਾ ਸਾਰੇ ਪਾਸੇ।
ਕੰਮ ਤੋਂ ਤਾਂ ਬਹੁਤ ਟਲਦਾ ਮੈਂ।
ਢੀ ਹੋ ਜਾਏਗੀ ਮਰੀਦ ਸਾਡਾ ਹੋ ਰਵੇਗੇ। ਖੁੱਲ ਖੁੱਲ ਜਾ ਕਿਸੇ ਤਰੀਕੇ ਨਾਲ।
ਤੂੰ ਵੀ ਪਾਣੀ ਲੈਣਾ ਵੇ, ਉਹ ਕਾਕੇ ਨੂੰ ਪਾਣੀ ਫੜਾ ਦੇ ਤਾਂ।
ਕਹਿੰਦੀ ਮੇਰਾ ਚੂੜਾ ਜ਼ਰੂਰ ਵਿਖਾਇਆ ਕਰੋ, ਟ੍ਰੈਂਡਿੰਗ ਚੂੜਾ।
ਚੂੜਾ ਮੇਰਾ ਚੂੜਾ।
ਇਹ ਨਵਾਂ ਲੈ ਕੇ ਆਈ ਤੂੰ?
ਹਾਂ।
ਇਹ ਕਦੋਂ ਨਵਾਂ ਲੈ ਕੇ ਆਈ?
ਸਾਉਣ ਦਾ ਮਹੀਨਾ ਸੀ, ਮੈਂ ਕਿਹਾ ਮੈਂ ਵੀ ਨਵਾਂ ਚੂੜਾ ਪਾ ਲਾਂ।
ਇਹ ਹੁੰਦਾ ਵਾ ਕੋਈ?
ਹਾਂ, ਸਾਉਣ ਚ ਚੂੜੀਆਂ ਚੜਾਉਂਦੀਆਂ ਹੁੰਦੀਆਂ, ਕੱਚ ਦੀਆਂ ਚੜਾਉਂਦੇ ਹੁੰਦੇ। ਮੈਂ ਕਿਹਾ ਉਹ ਟੁੱਟ ਹੀ ਜਾਣੀਆਂ।
ਤੁਹਾਡੇ ਨਹੀਂ 1.5 ਸਾਲ ਲਾਉਂਦੇ ਚੂੜਾ?
ਨਾ, ਸਾਡੇ ਨਹੀਂ ਲਾਉਂਦੇ, ਸਾਡੇ ਤਾਂ ਜਮਾਂ ਹੀ ਨਹੀਂ ਲਾਹੁਣ ਦਿੰਦੇ ਚੂੜਾ।
ਗੁਰਦੀਪ ਹੋਣਾ ਛੇਤੀ ਲਾ ਲਏ ਸੀ।
ਗੁਰਦੀਪ ਹੁਣਾਂ ਨੇ ਚਾਅ ਨੀ ਨਾ ਕੀਤਾ ਵਿਆਹ ਦਾ, ਮੇਰੇ ਤੇ ਚਾਅ ਹੀ ਬਾਹਲਾ ਕਰ
ਕੀ ਲੱਭੀ ਜੇ ਇਹਨਾਂ ਨੂੰ? ਆ ਪੁਰਾਣਾ ਸੀਰੀਅਲ ਵੇਖਿਆ ਹੋਣਾ ਜੋਧਾ ਅਕਬਰ, ਇਹਦਾ ਉਹ ਦੂਜਾ ਸਾਊਂਡ ਕਿਵੇਂ ਹੁੰਦਾ ਸੀ? ਜੋਧਾ ਅਕਬਰ ਉਹ ਵਾਲਾ ਵੇਖਿਆ ਹੋਣਾ ਬੀਬੀਆਂ ਨੇ ਸਾਊਂਡ ਸੁਣਿਆ ਹੋਣਾ। ਜਿਹਨੇ ਜਿਹਨੇ ਇਹ ਨਾਟਕ ਦਾ ਪਤਾ ਤੇ ਦੱਸਿਓ ਕਮੈਂਟ ਕਰਕੇ।
ਹਾਂਜੀ, ਅੱਜ ਸੂਟ ਲਗਾਇਆ ਹੈ ਭੈਣ ਜੀ ਨੇ। ਕੱਲ ਬਾਬਾ ਦੀਪ ਸਿੰਘ ਜੀ ਦੇ ਸਰੂਪ ਪੂਰੇ ਕਰਤੇ ਨਾ ਇਹਨੇ, ਬਹੁਤ ਟਾਈਮ ਬਚਾਇਆ। ਇਹ ਕੀ ਚੱਲਣ ਦਿਆ? ਇਹ ਸੂਟ ਕੀ ਬਣਨ ਲੱਗਾ ਨੀ?
ਘੇਰਾ ਹੈ।
ਨਹੀਂ, ਇਹ ਸੂਟ ਕਿਵੇਂ ਦਾ? ਐਵੇਂ ਦੇ ਹੁੰਦੇ ਆ?
ਹੂੰ।
ਓਕੇ।
ਅਜੇ ਨਹੀਂ ਪਤਾ ਲੱਗਾ।
ਇੰਨੀਆਂ ਰੀਲਾਂ, ਇੰਨੀਆਂ ਆ ਵੇਖੋ, ਐ ਰੈਡੀ ਕਰਾ ਦੇਣਗੇ ਇਹਨਾਂ ਦਾ ਅਸੀਂ ਆ।
ਉਹ ਟਰਾਲੀ ਲੈ ਕੇ ਚੱਲਿਆ ਤੇ ਟਰਾਲੀ ਲਾਉਣ ਚੱਲਿਆ।
ਹੈਂ, ਕੌਣ ਟਰਾਲੀ ਲਾਉਣ ਚੱਲਿਆ?
ਅੱਜ ਚੱਲੀ ਯੂਰੀਆ ਖਾਦ।
ਉਹ ਜਾ ਚਕਾਈ ਇੱਕ ਗੱਟਾ। ਲੋ ਆ ਵੇਖ ਲੋ ਜਵਾਨੀ ਪੰਜਾਬ ਦੀ। ਆ ਜਾਂਦਾ ਸਨੈਪ ਚੱਕਰ ਤੇ ਕੱਲਾ ਚੱਕ ਕੇ, ਕੱਲਾ ਚੱਕ ਕੇ ਆਉਂਦੇ।
ਕੱਲਾ ਵਾਹ ਵੀ
ਭਰਾ ਜੀ, ਭਰਾ ਜੀ।
ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ।
ਓ ਜਵਾਨੀ, ਜਵਾਨੀ ਤਿੜੀ ਲੱਦੀ ਫਿਰਦੀ, ਜਵਾਨੀ ਤਿੜੀ ਨੇ ਲੱਦ ਦਿੱਤੀ ਸਨੈਪ। ਲੱਦ ਲੱਦ ਇਹ ਜਵਾਨੀ।
ਕਿੱਡਾ ਮੀਂਹ ਪੈ ਜਾਂਦਾ, ਇਹਨਾਂ ਨੂੰ ਚਾ ਚੜਿਆ, ਤੱਪੜ ਲਾ ਕੇ ਦੋਵੇਂ ਬਹਿ ਗਏ ਲੈ।
ਪ੍ਰਭ ਨੂਰ ਕਾਰ ਇੱਧਰ ਨੂੰ ਜਰਾ ਆਪਦਾ ਫੇਸ ਵਿਖਾਇਆ ਜਾਂਦੇ ਲੱਗਦੇ ਆ। ਤੁਰ ਜਾਂਦਾ, ਤੁਰ ਕੇ ਵੇਖ। ਦੱਸ ਭਰਾ ਤੇ ਇਹੋ ਜਿਹੇ ਹਨਾ। ਲੈ ਦੱਸ। ਹਾਂ, ਵਾਹ ਵਾਹ, ਤੋਰੇ ਵਾਹ।
ਇੱਕ ਵਾਰੀ ਨਾ ਮੈਂ ਜਦੋਂ ਪਾ ਲਿਆ ਨਾ ਉਦੋਂ।
ਪ੍ਰਭ ਨੂਰ, ਇੱਧਰ ਦੇਖੋ, ਕਿੱਦਾਂ ਦੀ ਫੀਲਿੰਗ ਆ ਰਹੀ ਆ? ਖੇਡ ਕੇ ਵੀ ਦਿਖਾ ਮੈਨੂੰ ਕਿੱਦਾਂ ਖੇਡਦੇ ਆ। ਹੈਂ, ਪਾਪਾ ਵੇਖ ਕੇ ਹੈਰਾਨ ਰਹਿਣਗੇ ਪ੍ਰਭ ਨੂਰ ਨੇ ਕਿ ਨਿੱਕੀ ਜਿਹੀ ਤੂੰ ਹੈਗੀ ਆ ਤੇ ਤੇਰੀਆਂ ਮੈਨੂੰ ਤੇ ਆਸ ਸਪੋਰਟਾਂ ਜ਼ਿਆਦਾ ਵੱਡੀਆਂ ਲੱਗਦੀਆਂ ਨੇ। ਓਹੋ, ਗਲਵਜ਼
ਪਾਉਣਾ ਨਹੀਂ ਹੁੰਦੀ, ਮੈਨੂੰ ਤਾਂ ਲੱਗਦਾ ਜ਼ਰੂਰਤ ਹੀ ਨਹੀਂ ਮੈਨੂੰ ਪੱਟ ਤੇ।
ਹਾਂ, ਪੱਟ ਤੇ ਪਾਉਣਾ ਜ਼ਰੂਰਤ ਨਹੀਂ ਤੈਨੂੰ ਬਸ। ਕੱਦ ਰੱਬ ਨੇ ਓਡਾ ਕੀ ਦਿੱਤਾ ਮੰਮਾ ਵਾਂਗੂ। ਓ ਓ ਫਿਸ। ਓ ਓ, ਮਿਸ ਮਾਰ ਰਹੇ ਆ ਪ੍ਰਭਨੂਰ। ਓ ਓ, ਚੌਕਾ ਲੱਗ ਗਿਆ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।